ਪੰਜਾਬ ਦੀਆਂ ਸਰਕਾਰੀ ਟਰਾਂਸਪੋਰਟ ਪੰਜਾਬ ਰੋਡਵੇਜ਼, ਪਨਬਸ ਤੇ ਪੀਆਰਟੀਸੀ ਸਾਂਝੀ ਐਕਸ਼ਨ ਕਮੇਟੀ ਵੱਲੋਂ ਲੁਧਿਆਣੇ ਬੱਸ ਸਟੈਂਡ ਵਿਖੇ ਇੱਕ ਸੂਬਾ ਪੱਧਰੀ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਰੈਲੀ ਵਿੱਚ ਸੂਬਾ ਭਰ ਤੋਂ ਪੱਕੇ ਅਤੇ ਠੇਕਾ ਅਧਿਕਾਰੀ ਕਰਮਚਾਰੀ ਪਹੁੰਚੇ। ਇਸ ਮੌਕੇ ਮੁਲਾਜ਼ਮ ਆਗੂਆਂ ਨੇ ਆਰੋਪ ਲਾਇਆ ਕਿ ਆਮ ਆਦਮੀ ਪਾਰਟੀ ਵੱਲੋਂ ਸੂਬੇ ਦੀ ਸੱਤਾ ਸੰਭਾਲਣ ਤੋਂ ਪਹਿਲਾਂ ਉਹਨਾਂ ਨਾਲ ਕਈ ਵਾਅਦੇ ਕੀਤੇ ਗਏ ਸਨ, ਜੋ ਕਿ ਪੂਰੇ ਨਹੀਂ ਹੋ ਸਕੇ ਹਨ। ਉਹਨਾਂ ਨੇ ਕਿਹਾ ਕਿ ਕੱਚੇ ਬੱਸ ਮੁਲਾਜ਼ਮ ਨੂੰ ਪੱਕੇ ਕਰਨ, ਸਾਰੇ ਮੁਲਾਜ਼ਮਾਂ ਨੂੰ ਕੰਮ ਦੇ ਆਧਾਰ ਤੇ ਬਰਾਬਰ ਤਨਖਾਹਾਂ, ਸਹੀ ਤਰੀਕੇ ਨਾਲ ਪੈਨਸ਼ਨ ਦੀਆਂ ਅਦਾਇਗੀਆਂ ਸਣੇ ਆਪਣੀ ਵੱਖ-ਵੱਖ ਮੰਗਾਂ ਨੂੰ ਸਰਕਾਰ ਸਾਹਮਣੇ ਰੱਖਿਆ ਗਿਆ। ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਤੋਂ ਸਰਕਾਰੀ ਬੱਸ ਵਿੱਚ ਮਹਿਲਾਵਾਂ ਯਾਤਰੀਆਂ ਨੂੰ ਦਿੱਤੀ ਜਾਂਦੀ ਫ੍ਰੀ ਸਫ਼ਰ ਦੀ ਸੁਵਿਧਾ ਕਾਰਨ ਹੋਣ ਵਾਲੇ ਨੁਕਸਾਨ ਨੂੰ ਵੀ ਪੂਰਾ ਕਰਨ ਦੀ ਮੰਗ ਕੀਤੀ। ਇਸ ਮੌਕੇ ਮੁਲਾਜ਼ਮ ਆਗੂਆਂ ਨੇ ਸਪਸ਼ਟ ਕੀਤਾ ਕਿ ਜੇਕਰ ਸਰਕਾਰਾਂ ਨੇ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਲੋਕਾਂ ਵੱਲੋਂ ਹੋਰ ਕੀ ਕਿਹਾ ਗਿਆ।
ਮੇਰਾ ਨਾਮ ਗੁਰਜੰਟ ਸਿੰਘ ਕੋਕਰੀ ਹੈ ਜੀ। ਮੈਂ ਪੰਜਾਬ ਗੌਰਮੈਂਟ ਟਰਾਂਸਪੋਰਟ ਵਰਕਰ ਯੂਨੀਅਨ ਦਾ ਜੀ ਸੂਬੇ ਦਾ ਡਿਪਟੀ ਜਨਰਲ ਸਕੱਤਰ ਹਾਂ ਜੀ। ਅੱਜ ਜੋ ਇੱਥੇ ਅਸੀਂ ਰੈਲੀ ਕਰ ਰਹੇ ਹਾਂ, ਪੰਜਾਬ ਰੋਡਵੇਜ ਦੀ ਸਾਂਝੀ ਐਕਸ਼ਨ ਕਮੇਟੀ ਤੇ ਪੀਆਰਟੀਸੀ ਦੀ ਸਾਂਝੀ ਐਕਸ਼ਨ ਕਮੇਟੀ ਹੈ। ਇਹ ਦੋਨੇ ਐਕਸ਼ਨ ਕਮੇਟੀਆਂ ਇਕੱਤਰ ਹੋਣ ਤੋਂ ਬਾਅਦ, ਕਿਉਂਕਿ ਇਨਕਲਾਬ ਦੇ ਨਾਂ ਦੇ ਉੱਤੇ ਜਿਹੜੀ ਸਰਕਾਰ ਆ ਸੱਤਾ ਤੇ ਕਾਬਜ ਹੋਈ ਸੀ, ਉਹਨੇ ਆਉਣ ਸਾਰੇ ਹੀ ਕਿਹਾ ਸੀ ਵੀ ਸਾਡਾ ਜਿਹੜਾ ਹਰਾ ਪੈਨ ਆ ਉਹ ਲੋਕਾਂ ਦੇ ਹੱਕ ਦੇ ਲਈ ਚੱਲੂਗਾ। ਪਰ ਅੱਜ ਸਰਕਾਰ ਦੇ ਤਕਰੀਬਨ ਢਾਈ ਸਾਲ ਬੀਤ ਜਾਣ ਤੋਂ ਬਾਅਦ ਵੀ ਸਾਡੇ ਜਿਹੜੇ ਕੰਟਰੈਕਟ ਆਊਟਸੋਰਸ ਤੇ ਭਰਤੀ ਮੁਲਾਜ਼ਮ ਆ ਉਹ ਜਿਉਂ ਦੀ ਤਿਉਂ ਆ। ਜੇਕਰ ਬੱਸਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਜਿਹੜੀਆਂ ਬੱਸਾਂ ਦੀ ਗਿਣਤੀ ਉੱਨੀ ਸੌ ਚੁਰਾਸੀ ਪਚਾਸੀ ਦੇ ਵਿੱਚ ਚੌਵੀ ਸੌ ਸੱਤ ਪੱਚੀ ਸੌ ਸੀ, ਅੱਜ ਉਹ ਘਟਦੀ ਘਟਦੀ ਆ ਜਿਹੜੀ ਤਕਰੀਬਨ ਸੋਲਾਂ ਸੌ ਤੇ ਜਾ ਕੇ ਰੁਕ ਗਈ ਆ। ਅੱਜ ਸਾਡੀ ਜਿਹੜੀ ਸਾਂਝੀ ਐਕਸ਼ਨ ਕਮੇਟੀ ਵੱਲੋਂ ਜਿਹੜੀ ਰੈਲੀ ਕੀਤੀ ਜਾ ਰਹੀ ਆ, ਇਹਦਾ ਮੇਨ ਮਕਸਦ ਇਹੀ ਆ ਵੀ ਕੰਟਰੈਕਟ ਤੇ ਆਊਟਸੋਰਸ ਤੇ ਭਰਤੀ ਮੁਲਾਜ਼ਮ ਆ ਜਿਹੜੇ ਉਹਨਾਂ ਨੂੰ ਪੱਕੇ ਕੀਤਾ ਜਾਵੇ। ਮਹਿਕਮੇ ਦੇ ਵਿੱਚ ਸਰਕਾਰ ਨੇ ਬੜੀਆਂ ਵੋਟਾਂ ਬਟੋਰੀਆਂ ਇਸ ਗੱਲ ਦੇ ਉੱਤੇ ਵੀ ਲੇਡੀਜ਼ ਨੂੰ ਜਿਹੜਾ ਬੱਸ ਫੇਅਰ ਆ ਜਿਹੜਾ ਫ੍ਰੀ ਕਰ ਦਿੱਤਾ ਗਿਆ, ਪਰ ਉਹਦੇ ਨਾਂ ਦੇ ਉੱਤੇ ਤੁਸੀਂ ਵੀ ਮੀਡੀਆ ਦੇ ਅਧਿਕਾਰੀ ਆ, ਤੁਸੀਂ ਰੋਜ਼ ਦੇਖਦੇ ਹੋ ਬੱਸ ਸਟੈਂਡਾਂ ਦੇ ਉੱਤੇ, ਰੋਡਾਂ ਦੇ ਉੱਤੇ ਕਿਸ ਤਰ੍ਹਾਂ ਔਰਤਾਂ ਦੇ ਨਾਲ ਝਗੜੇ ਆ ਕੰਡਕਟਰਾਂ ਦੇ ਨਾਲ, ਡਰਾਈਵਰਾਂ ਦੇ ਨਾਲ ਕੀਤੇ ਜਾਂਦੇ ਆ। ਇਹਦੇ ਵਿੱਚ ਜਦੋਂ ਆਪਾਂ ਵੀਡੀਓ ਦੇਖਦੇ ਹਾਂ ਉਦੋਂ ਆਪਾਂ ਨੂੰ ਇਉਂ ਲੱਗਦਾ ਵੀ ਕਸੂਰ ਡਰਾਈਵਰ ਦਾ ਜਾਂ ਕੰਡਕਟਰ ਦਾ, ਪਰ ਇਹਦੇ ਵਿੱਚ ਸਾਥੀਓ ਕਸੂਰ ਨਾ ਤਾਂ ਡਰਾਈਵਰ ਦਾ, ਨਾ ਕੰਡਕਟਰ ਦਾ, ਨਾ ਜਿਹੜੀ ਸਫ਼ਰ ਕਰਨ ਵਾਲੀ ਸਵਾਰੀ ਆ ਉਹਦਾ ਕਸੂਰ ਆ, ਕਿਉਂਕਿ ਸਰਕਾਰ ਜਿਹੜਾ ਕਸੂਰ ਆ ਉਹ ਪੂਰਨ ਤਰੀਕੇ ਦੇ ਨਾਲ ਸਰਕਾਰ ਦਾ ਵਾ। ਸਰਕਾਰ ਨੇ ਜਿਹੜੀਆਂ ਬੱਸਾਂ ਦੀ ਗਿਣਤੀ ਨੂੰ ਪੂਰਾ ਨਹੀਂ ਕੀਤਾ। ਬੱਸਾਂ ਦੀ ਗਿਣਤੀ ਘੱਟ ਹੋਣ ਕਰਕੇ ਤਕਰੀਬਨ ਜਿਵੇਂ ਪੰਜਾਬ ਰੋਡਵੇਜ ਦੀ ਗੱਲ ਕਰਾਂ ਤਾਂ ਸਾਡੇ ਡੇਢ ਲੱਖ ਦੇ ਕਰੀਬ ਆ ਜਿਹੜੇ ਕਿਲੋਮੀਟਰ ਆ ਜਿਹੜੇ ਰੋਜ਼ਾਨਾ ਮਿਸ ਹੁੰਦੇ ਆ। ਇਹਦੇ ਨਾਲ ਦੀ ਨਾਲ ਜਿਹੜੀ ਸਰਕਾਰ ਕਹਿੰਦੀ ਸੀ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਮੁਲਾਜ਼ਮਾਂ ਤੇ ਮੈਂ ਪੈਨਸ਼ਨ ਲਾਗੂ ਕਰੂੰਗੀ, ਉਹ ਗੱਲ ਜਿਉਂ ਦੀ ਤਿਉਂ ਖੜੀ ਆ। ਇਹਦੇ ਨਾਲ ਦੀ ਨਾਲ ਸਾਡੇ ਜਿਹੜੇ ਰੈਗੂਲਰ ਮੁਲਾਜ਼ਮ ਆ ਉਹਨਾਂ ਦੀ ਪ੍ਰਮੋਸ਼ਨਾਂ ਦੀ ਗੱਲ ਲਾ ਲਈਏ ਜਾਂ ਜਿਹੜੇ ਆ ਵਰਕਸ਼ਾਪਾਂ ਦੇ ਨਵੀਨੀਕਰਨ ਦੀ ਗੱਲ ਕਰ ਲਾ ਲਈਏ, ਉਹ ਸਾਰੀਆਂ ਜਿਹੜੀਆਂ ਮੰਗਾਂ ਸਾਡੀਆਂ ਜਿਉਂ ਦੀਆਂ ਤਿਉਂ ਖੜੀਆਂ। ਉਹਦੇ ਨਾਲ ਦੀ ਨਾਲ ਜਿੱਥੇ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੀ ਇਹ ਸਰਕਾਰ ਗੱਲ ਕਰਦੀ ਸੀ, ਭ੍ਰਿਸ਼ਟਾਚਾਰ ਆ ਜਿਹੜਾ ਮੈਂ ਕਹਿੰਦਾ ਵੀ ਉਦੋਂ ਘਟਣ ਦੀ ਬਜਾਏ ਵਧਿਆ।
ਭ੍ਰਿਸ਼ਟਾਚਾਰ ਦੇ ਵਿੱਚ ਲਗਾਤਾਰ ਆ ਜਿਹੜਾ ਵਾਧਾ ਹੋਇਆ ਵਾ, ਇਸ ਕਰਕੇ ਇਹ ਅਸੀਂ ਅੱਜ ਇਕੱਤਰ ਹੋਈਆਂ, ਦੋਨੇ ਐਕਸ਼ਨ ਕਮੇਟੀਆਂ ਇਕੱਤਰ ਹੋ ਕੇ ਇਹ ਸਰਕਾਰ ਤੱਕ ਆਪਦੀ ਗੱਲ ਪਹੁੰਚਾਉਣਾ ਚਾਹੁੰਦੀਆਂ ਵੀ ਇਹ ਨਕਲੀ ਇਨਕਲਾਬ ਦੇ ਨਾਂ ਦੇ ਉੱਤੇ ਸੱਤਾ ਤੇ ਕਾਬਜ ਹੋਈ ਸਰਕਾਰ ਆ ਜਿਹੜੀ, ਇਹਦਾ ਗ੍ਰਾਫ ਆ ਉਹ ਪਹਿਲਾਂ ਦੇ ਨਾਲੋਂ ਪਛਾਹ ਨੂੰ ਗਿਆ ਜੀ।
ਸਰਕਾਰ ਕਹਿੰਦੀ ਸੀ ਸੱਤਾ ਤੋਂ ਆਉਣ ਤੋਂ ਪਹਿਲਾਂ ਵੀ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਧਰਨੇ ਪ੍ਰਦਰਸ਼ਨ ਨਹੀਂ ਕਰਨੇ ਪੈਣਗੇ।
ਸਰਕਾਰ ਨੇ ਕੁਰਸੀ ਨੂੰ ਹੱਥ ਪਾਉਣ ਤੋਂ ਪਹਿਲਾਂ ਤਾਂ ਬਥੇਰਾ ਕੁਝ ਕਿਹਾ ਜੀ। ਹੁਣ ਧਰਨੇ ਪ੍ਰਦਰਸ਼ਨਾਂ ਦਾ ਮੈਂ ਆਪਦੇ ਵੱਲੋਂ ਦੱਸਾਂ, ਤੁਸੀਂ ਪਿਛਲੇ ਪਾਸੇ ਮੇਰੇ ਦੇਖ ਹੀ ਰਹੇ ਹੋ ਧਰਨਾ ਪ੍ਰਦਰਸ਼ਨ ਚੱਲ ਰਿਹਾ। ਪਿਛਲੇ ਦਿਨੀ ਤਿੰਨ ਤਰੀਕ ਨੂੰ ਲਾਮਿਸਾਲ ਇਕੱਠ ਹੋਇਆ ਸਾਂਝੇ ਮੁਲਾਜ਼ਮ ਮੰਚ ਦਾ। ਸੀਐਮ ਸਾਹਿਬ ਨੇ ਮੀਟਿੰਗ ਵੀ ਦਿੱਤੀ, ਮੀਟਿੰਗ ਕਰਨ ਦਾ ਇਹਨਾਂ ਕੋਲ ਸਮਾਂ ਹੈ ਨਹੀਂ। ਅੱਠ ਵਾਰੀ ਮੀਟਿੰਗ ਹੈ ਜਿਹੜੀ ਇਸ ਵਕਤ ਰੱਦ ਹੋ ਚੁੱਕੀ ਹੈ। ਆਹ ਹਾਲਾਤ ਹੈਗੇ ਜੀ।
ਮੈਂ ਜੀ ਸੁਖਦੇਵ ਸਿੰਘ ਚੁੰਨੀ, ਸੂਬਾ ਪ੍ਰੈਸ ਸਕੱਤਰ, ਪੰਜਾਬ ਰੋਡਵੇਜ ਸ- ਸਟੇਟ ਵਰਕਰ ਯੂਨੀਅਨ ਦਾ ਨੁਮਾਇੰਦਾ ਹਾਂ ਜੀ। ਅਸੀਂ ਆਪਣੇ ਸਾਢੇ ਪੰਜ ਸੌ ਸਾਥੀਆਂ ਸਮੇਤ ਇਸ ਰੈਲੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ। ਸਾਡੀਆਂ ਮੇਨ ਮੰਗਾਂ ਜਿਹੜੀਆਂ ਨੇ ਵੀ ਇੱਕ ਤਾਂ ਕੱਚੇ ਮੁਲਾਜ਼ਮ ਨੇ ਜਿਹੜੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਸਰਕਾਰ ਨੇ ਪਿਛਲੇ ਦਿਨੀ ਕਮੇਟੀਆਂ ਬਣਾ ਕੇ ਕਮੇਟੀਆਂ ਤਾਂ ਬਣਾ ਤੀਆਂ, ਪਰ ਉਸ ਕਮੇਟੀ ਦੇ ਉੱਤੇ ਕੋਈ ਵੀ ਹਜੇ ਜਿਹੜਾ ਉਹ ਕੰਮ ਨਹੀਂ ਕੀਤਾ ਗਿਆ। ਕਮੇਟੀ ਨੇ ਆਪਣੀ ਰਿਪੋਰਟ ਵੀ ਸ਼ਾਇਦ ਸੌਂਪ ਦਿੱਤੀ ਹੈ, ਪਰ ਸਰਕਾਰ ਜਿਉਂ ਦੀ ਤਿਉਂ ਖੜ੍ਹੀ ਹੈ। ਸਾਡੇ ਨਾਲ ਵੀ ਬੜੇ ਲਾਰੇ ਲਾ ਕੇ ਸਾਨੂੰ ਮੀਟਿੰਗਾਂ ਦਿੱਤੀਆਂ ਗਈਆਂ ਵੀ ਤੁਹਾਨੂੰ ਪੱਕੇ ਕਰ ਦਾਂਗੇ, ਪਰ ਜਿਹੜੀ ਮੀਟਿੰਗ ਹੈ ਉਹ ਬੇਸਿੱਟਾ ਹਰ ਵਾਰ ਨਿਕਲ ਜਾਂਦੀ ਹੈ, ਕਿਉਂਕਿ ਸਾਨੂੰ ਟਾਲ ਦਿੱਤਾ ਜਾਂਦਾ। ਅਸੀਂ ਬੜੇ ਰੋਸ ਮੁਜ਼ਾਹਰੇ ਕੀਤੇ ਵੀ ਸਾਡੇ ਜਿਹੜੇ ਵਰਕਰ ਨੇ ਕੱਚੇ, ਇਹਨਾਂ ਨੂੰ ਪੱਕਾ ਕੀਤਾ ਜਾਵੇ, ਪੰਜਾਬ ਰੋਡਵੇਜ਼ ਦੇ ਵਿੱਚ ਬੱਸਾਂ ਪਾਈਆਂ ਜਾਣ। ਕਿਲੋਮੀਟਰ ਸਕੀਮ ਦਾ ਅਸੀਂ ਸ਼ੁਰੂ ਤੋਂ ਹੀ ਵਿਰੋਧ ਕਰਦੇ ਆ ਰਹੇ ਹਾਂ ਵੀ ਉਹ ਸਿਰਫ ਮਹਿਕਮੇ ਦਾ ਕਹਾਣ ਹੈ, ਕਿਉਂਕਿ ਜੇ ਅਗਰ ਬੱਸ ਪਨਬੱਸ ਦੇ ਵਿੱਚ ਪੈਂਦੀ ਹੈ ਤਾਂ ਜਦੋਂ ਫ੍ਰੀ ਹੋ ਕੇ ਉਹ ਰੋਡਵੇਜ਼ ਦੇ ਵਿੱਚ ਮਰਜ ਤਾਂ ਹੋ ਜਾਂਦੀ ਹੈ। ਜਿਹੜਾ ਇਹ ਕਿਲੋਮੀਟਰ ਵਾਲਾ ਕੰਮ ਹੈ, ਇਹ ਬਹੁਤ ਜ਼ਿਆਦਾ ਗਲਤ ਹੈ। ਅਸੀਂ ਵੀ ਇਸ ਦਾ ਵਿਰੋਧ ਕੀਤਾ। ਜਿਹੜੀਆਂ ਵਰਕਸ਼ਾਪਾਂ ਦੇ ਵਿੱਚ ਕੋਈ ਸਮਾਨ ਦੀ ਕਮੀ ਹੈ, ਬਹੁਤ ਬੁਰੇ ਹਾਲਾਤ ਨੇ, ਕੋਈ ਵਰਕਸ਼ਾਪ ਸਟਾਫ ਨਹੀਂ ਭਰਤੀ ਹੋ ਰਿਹਾ। ਜਿਵੇਂ ਪੁਰਾਣੀਆਂ ਪੈਨਸ਼ਨਾਂ ਸੀ, ਉਹਨਾਂ ਨੇ ਵੀ ਬਹਾਲ ਕਰ ਦਾਂਗੇ ਦੋ ਹਜ਼ਾਰ ਚਾਰ ਤੋਂ, ਪਰ ਉਹ ਵੀ ਸਰਕਾਰ ਨੇ ਨਹੀਂ ਕੀਤੀਆਂ। ਜਿਵੇਂ ਸਾਡਾ ਰੈਗੂਲਰ ਸਟਾਫ ਹੈ, ਉਹਨਾਂ ਦੀਆਂ ਪ੍ਰਮੋਸ਼ਨਾਂ ਜਿਉਂ ਦੀਆਂ ਤਿਉਂ ਖੜ੍ਹੀਆਂ ਨੇ। ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਨੇ ਅੱਜ ਤੱਕ ਇੱਕ ਵੀ ਮੰਗ ਦੇ ਉੱਤੇ ਕੰਮ ਨਹੀਂ ਕੀਤਾ। ਸਾਡੀਆਂ ਇਹੀ ਜਿਹੜੇ ਰੋਸ ਮੁਜ਼ਾਹਰਿਆਂ ਦਾ, ਰੈਲੀਆਂ ਦਾ ਮੁੱਖ ਮੰਗ ਇਹੀ ਹੈ ਵੀ ਸਰਕਾਰ ਜਿਹੜੀ ਸਾਡੇ ਨਾਲ ਵਾਅਦੇ ਕਰਕੇ ਸੱਤਾ 'ਚ ਆਈ ਸੀ, ਉਹ ਮੰਗਾਂ ਪੂਰੀਆਂ ਕਰੀਆਂ ਜਾਣ।
ਸਰ, ਇਹ ਜਿਹੜੇ ਪ੍ਰਦਰਸ਼ਨਕਾਰੀ ਨੇ ਤੁਹਾਡੇ ਸਾਥੀ ਕਿੱਥੋਂ ਕਿੱਥੋਂ ਆਏ ਨੇ?
ਇਹ ਪੂਰੇ ਪੰਜਾਬ ਦੇ ਵਿੱਚੋਂ ਨੇ ਜੀ। ਪੀਆਰਟੀਸੀ ਦੇ, ਪੰਜਾਬ ਰੋਡਵੇਜ਼ ਦੇ ਜਿਹੜੇ ਕੋਈ ਪੈਨਸ਼ਨਰ ਸਾਥੀ ਨੇ ਉਹ ਜਾਂ ਮੌਜੂਦਾ ਡਿਊਟੀਆਂ ਕਰਦੇ ਨੇ, ਸਾਰੇ ਮੁਲਾਜ਼ਮ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦੇ ਸਾਥੀ ਨੇ ਜੀ।
ਇਹ 'ਚ ਸਰ ਇਕੱਲੇ ਠੇਕੇ ਮੁਲਾਜ਼ਮ ਹੈ ਜਾਂ ਪੱਕੇ ਵੀ ਨੇ?
ਨਹੀਂ, ਪੱਕੇ ਵੀ ਨੇ ਜੀ, ਪੈਨਸ਼ਨਰ ਵੀ ਨੇ ਤੇ ਠੇਕੇ ਵਾਲੇ ਵੀ ਨੇ। ਸਾਰੇ ਮੁਲਾਜ਼ਮ ਇਹ ਸਾਂਝੇ ਤੌਰ ਤੇ ਕਰ ਰਹੇ, ਕਿਉਂਕਿ ਸੰਤਾਪ ਸਾਰੇ ਭੋਗ ਰਹੇ ਆ। ਪੈਨਸ਼ਨਰਾਂ ਦਾ ਵੀ ਜਿਹੜਾ ਕੰਮ ਲਟਕਿਆ ਪਿਆ, ਰੈਗੂਲਰ ਸਟਾਫ ਦੀਆਂ ਤਰੱਕੀਆਂ ਨਹੀਂ ਹੋ ਰਹੀਆਂ, ਜਿਹੜੇ ਆਊਟਸੋਰਸ ਮੁਲਾਜ਼ਮ ਨੇ, ਕੱਚੇ ਕੰਟਰੈਕਟ ਦੇ ਮੁਲਾਜ਼ਮ, ਉਹਨਾਂ ਨੂੰ ਪੱਕਾ ਨਹੀਂ ਸਰਕਾਰ ਕਰ ਰਹੀ। ਕਿਸੇ ਨੂੰ ਆਪਣਾ ਭਵਿੱਖ ਨਹੀਂ ਦਿਖ ਰਿਹਾ, ਇਸ ਲਈ ਇਹ ਸਾਰੇ ਰੋਸ ਮੁਜ਼ਾਹਰਿਆਂ ਦੇ ਉੱਤੇ ਆਏ ਹੋਏ ਆ।
ਮੈਂ Nirmal Singh Dhaliwal, convener P R T C workers action committee, ਔਰ ਇਸੇ ਤਰ੍ਹਾਂ ਹੀ ਅ, ਪੰਜਾਬ ਰੋਡਵੇਜ਼ ਦੀ ਐਕਸ਼ਨ ਕਮੇਟੀ ਹੈ ਜਿਹੜੀ ਬਣੀ ਹੋਈ, ਉਹਨਾਂ ਦੇ ਸੁਰਿੰਦਰ ਸਿੰਘ ਕਨ- ਅ, ਅ, ਸੁਖਵਿੰਦਰ ਸਿੰਘ ਕਨਵੀਨਰ ਨੇ। ਸਾਡੀਆਂ ਸਾਰੀਆਂ ਜਥੇਬੰਦੀਆਂ, ਅੱਠ ਨੌ ਜਥੇਬੰਦੀਆਂ ਰੋਡਵੇਜ਼ ਦੀਆਂ, ਛੇ ਪੀਆਰਟੀਸੀ ਦੀਆਂ, ਸਾਂਝੇ ਤੌਰ ਤੇ ਰੈਲੀ ਰੱਖੀ ਹੈ। ਸਤਾਈ ਮੰਗਾਂ ਦਾ ਚਾਰਟਰ ਜਿਹੜਾ ਅਸੀਂ ਸਰਕਾਰ ਨੂੰ ਦਿੱਤਾ ਹੈ, ਜਿਹਦੇ ਵਿੱਚ ਪ੍ਰਮੁੱਖ ਮੰਗਾਂ ਨੇ ਵੀ ਕੰਟਰੈਕਟ ਵਾਲੇ ਆਊਟਸੋਰਸ ਵਰਕਰਾਂ ਨੂੰ ਰੈਗੂਲਰ ਕੀਤਾ ਜਾਵੇ ਔਰ ਪੀਆਰਟੀਸੀ ਦੇ ਵਿੱਚ ਤੇ ਰੋਡਵੇਜ਼ ਦੇ ਵਿੱਚ, ਰੋਡਵੇਜ਼ 'ਚ ਅਠਾਰਾਂ ਸੌ ਗੱਡੀਆਂ ਔਰ ਪੀਆਰਟੀਸੀ ਅੱਠ ਸੌ ਗੱਡੀਆਂ ਨਵੀਆਂ ਪਾਈਆਂ ਜਾਣ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ।
ਭ੍ਰਿਸ਼ਟਾਚਾਰ ਅਦਾਰੇ 'ਚੋਂ ਖਤਮ ਕੀਤਾ ਜਾਵੇ, ਨੌ ਅੱਠ ਨੱਬੇ ਦੀ ਪਾਲਿਸੀ ਹੈ ਜਿਹੜੀ ਬਹਾਲ ਕੀਤੀ ਜਾਵੇ, ਬਲੈਕ ਲਿਸਟ ਕਰਨ ਦਾ ਕਰਮਚਾਰੀਆਂ ਨੂੰ ਜਿਹੜਾ ਹੈਗਾ ਅ, ਠੇਕੇ ਵਾਲਿਆਂ ਨੂੰ, ਉਹ ਮੱਦ ਖਤਮ ਕੀਤੀ ਜਾਵੇ। ਇਸੇ ਤਰ੍ਹਾਂ ਠੇਕੇ ਵਾਲੇ ਕਰਮਚਾਰੀਆਂ ਦੀ ਤਨਖਾਹ ਦੇ ਵਿੱਚ ਇਕਸਾਰਤਾ ਲਿਆਂਦੀ ਜਾਵੇ ਔਰ ਨੌ ਅੱਠ ਨੱਬੇ ਦੀ ਜਿਹੜੀ ਪਾਲਿਸੀ ਹੈ ਉਹ ਬਹਾਲ ਕੀਤੀ ਜਾਵੇ। ਇਸੇ ਤਰ੍ਹਾਂ ਹੀ ਸਾਡੀ ਅੱਗੇ ਡਿਮਾਂਡਸ ਨੇ ਜਿਹੜੀਆਂ ਵਰਕਰ ਨੇ ਤਰੱਕੀਆਂ, ਬਕਾਏ ਔਰ ਅ, ਕਿਲੋਮੀਟਰ ਸਕੀਮ ਖਤਮ ਕਰਨੀ, ਮੈਨ ਪਾਵਰ ਜਿਹੜੀ ਆਊਟਸੋਰਸ ਤੇ ਲੈਂਦੇ ਆ ਬਾਹਰੋਂ ਉਹ ਬੰਦ ਕਰਨੀ, ਡਾਇਰੈਕਟ ਠੇਕੇ ਦੇ ਉੱਤੇ ਭਰਤੀ ਹੋਵੇ, ਅਦਰਵਾਈਜ਼ ਤਾਂ ਸਾਰੀ ਉਹ ਰੈਗੂਲਰ ਭਰਤੀ ਕੀਤੀ ਜਾਵੇ। ਦੋ ਹਜ਼ਾਰ ਚਾਰ ਤੋਂ ਪਹਿਲਾਂ ਦੇ ਜਿਹੜੇ ਭਰਤੀ ਨੇ ਉਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਦੇ ਵਿੱਚ ਸ਼ਾਮਲ ਕਰਨਾ। ਇਸ ਤਰ੍ਹਾਂ ਦੀਆਂ ਸਾਡੀਆਂ ਸਤਾਈ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਇਹ ਵੱਡੀ ਜਿਹੜੀ ਤਿੰਨ ਚਾਰ ਹਜ਼ਾਰ ਦੀ ਗਿਣਤੀ ਦੀ ਇਹ ਰੈਲੀ ਹੈ। ਇਸ ਤੋਂ ਬਾਅਦ ਅਸੀਂ ਅਗਲਾ ਪੰਜਾਬ ਲੈਵਲ ਦਾ ਐਕਸ਼ਨ ਸ਼ੁਰੂ ਕਰਾਂਗੇ। ਇਸ ਤੋਂ ਪਹਿਲਾਂ ਸਤਾਈ ਡਿਪੋਂ ਦੇ ਵਿੱਚ ਜਿਹੜੀਆਂ ਗੇਟ ਰੈਲੀਆਂ ਹੋ ਚੁੱਕੀਆਂ ਨੇ। ਸੋ ਇਹ ਸਾਡਾ ਪ੍ਰੋਗਰਾਮ ਹੈ ਤੇ ਜਿੰਨਾ ਚਿਰ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਐਕਸ਼ਨ ਲਗਾਤਾਰ ਚੱਲਦੇ ਰਹਿਣਗੇ।